ਮਾਹੀਆ ਮੈਂ ਲੌਂਗ ਕਢਾਉਣਾ ਸੀ, ਮੈਂ ਕਿਹਾ ਛੱਡ ਪਰ੍ਹਾਂ। ਇੱਕ ਸਿਲਕੀ ਸੂਟ ਸਿਲਾਉਣਾ ਸੀ, ਉਹ ਵੀ ਛੱਡ ਪਰ੍ਹਾਂ। ਫਿਰ ਕੀ ਆਖਾਂ ਕਿ ਕੀ ਲੈ ਦੇ, ਤੂੰ ਬਿਲਕੁਲ ਸਮਝ ਨਾ ਸਕੇਂਗੀ। ਖੁਦ ਆਪਣੀ ਅੱਖੀਂ ਤੱਕੇਂਗੀ ਤੇ ਵੇਖ ਵੇਖ ਨਾ ਥੱਕੇਂਗੀ। ਫਿਰ ਦੱਸ ਸੋਹਣਿਆ ਕੀ ਲਿਆਵੇਂਗਾ? ਵਿੱਚ ਰਾਂਝੇ ਗੱਲਾਂ ਕਰਦੇ ਨੇ ਤੇ ਹੀਰਾਂ ਬੋਲਦੀਆਂ, ਮੈਨੂੰ ਟੈਲੀਵੀਜ਼ਨ ਲੈ ਦੇ ਵੇ, ਤਸਵੀਰਾਂ ਬੋਲਦੀਆਂ। ਮੈਂ ਕਣਕ ਵੇਚ ਕੇ ਆਇਆ ਨੀ, ਤੇਰਾ ਸਿਰੋਂ ਉਲਾਂਭਾ ਲਾਹਿਆ ਨੀ। ਹੁਣ ਛਤਰੀ ਗੱਡ ਚੁਬਾਰੇ ਤੇ ਜੱਟ ਟੈਲੀਵੀਜ਼ਨ ਲਿਆਇਆ ਨੀ। ਕੋਈ ਗੱਲ ਅਕਲ ਦੀ ਸਿੱਖਾਂਗੇ, ਕੁਝ ਰੱਖਣਾ ਧਰਨਾ ਆਜੂਗਾ। ਜਦ ਫਿਲਮਾਂ ਸ਼ਿਲਮਾਂ ਦੇਖੇਂਗੀ, ਤੈਨੂੰ ਨਖਰਾ ਕਰਨਾ ਆਜੂਗਾ। ਮੇਰੀ ਰੀਝ ਚਰੋਕੇ ਚਿਰ ਦੀ ਸੀ, ਮੈਂ ਬੜੀ ਦੇਰ ਤੋਂ ਫਿਰਦੀ ਸੀ। ਦੱਸ ਕੌਣ ਕਰੂਗਾ ਰੀਸਾਂ ਨੀ ਤੇਰੇ ਬਾਂਕੇ ਢੋਲ ਦੀਆਂ, ਮੈਨੂੰ ਟੈਲੀਵੀਜ਼ਨ ਲੈ ਦੇ ਵੇ, ਤਸਵੀਰਾਂ ਬੋਲਦੀਆਂ। ਰਾਠਾਂ ਦੀਆਂ ਠਾਠਾਂ ਤੋਂ ਵਧ ਕੇ ਜੱਟੀ ਦਾ ਟੌਰ ਵਧਾ ਦਿੱਤਾ। ਵਿਹੜੇ ਵਿੱਚ ਸ਼ੈਬਰ ਲਾ ਦਿੱਤੀ, ਚੁੱਲ੍ਹੇ 'ਤੇ ਸਿਨਮਾ ਲਾ ਦਿੱਤਾ। ਘਰ ਬੈਠੀ ਜੱਗ ਜਹਾਨ ਦੀਆਂ ਤੂੰ ਖ਼ਬਰਾਂ ਜਾਣਨ ਲੱਗੇਂਗੀ। ਕੀ ਰੇਖਾ ਰਾਖੀ ਅਮਜਦ ਖਾਂ ਤੂੰ ਆਪ ਪਛਾਣਨ ਲੱਗੇਂਗੀ। ਸਭ ਸਖੀਆਂ ਮੇਰੇ ਹਾਣ ਦੀਆਂ ਧਰਮਿੰਦਰ ਦਾ ਨਾਂ ਜਾਣਦੀਆਂ। ਅਮਿਤਾਭ ਬੱਚਨ ਦੇ ਨਖਰੇ 'ਤੇ ਕਈ ਕੁੜੀਆਂ ਡੋਲਦੀਆਂ, ਮੈਨੂੰ ਟੈਲੀਵੀਜ਼ਨ ਲੈ ਦੇ ਵੇ, ਤਸਵੀਰਾਂ ਬੋਲਦੀਆਂ। ਤੇਰੇ ਵੱਸ ਕੁਝ ਵੀ ਰਹਿਣਾ ਨੀ, ਤੂੰ ਰੋਜ਼ ਨਵੇਂ ਚੰਦ ਚਾੜ੍ਹੇਂਗੀ ਤੇ ਵੇਂਹਦੀ ਵੇਂਹਦੀ ਚਿੱਤਰਹਾਰ ਚੁੱਲ੍ਹੇ 'ਤੇ ਸਬਜ਼ੀ ਸਾੜੇਂਗੀ। ਤੇਰੀ ਗੱਲ ਬਿਲਕੁਲ ਸੱਚੀ ਏ, ਤੇਥੋਂ ਦੱਸ ਕਾਹਦਾ ਪਰਦਾ ਵੇ। ਜਦ ਡਾਂਸ ਵਾਂਸ ਵੇਂਹਦੀ ਆਂ, ਜੀ ਉਡਜੂ ਉਡਜੂ ਕਰਦਾ ਵੇ। ਮੇਰਾ ਘਰ ਬਾਰ ਸੰਭਾਲਣੀਏ, ਆ ਪੇਂਡੂ ਹੇਮਾ ਮਾਲਣੀਏ। ਆਪਾਂ ਵੀ ਰੀਸਾਂ ਕਰ ਲਈਏ ਕਿਸੇ ਫਿਲਮੀ ਢੋਲ ਦੀਆਂ, ਮੈਨੂੰ ਟੈਲੀਵੀਜ਼ਨ ਲੈ ਦੇ ਵੇ, ਤਸਵੀਰਾਂ ਬੋਲਦੀਆਂ। ਬਿੱਲੀਆਂ ਨੂੰ ਚੂਹਿਆਂ ਦੇ ਸੁਪਨੇ ਹੁਣ ਅਕਸਰ ਆਉਂਦੇ ਰਹਿੰਦੇ ਨੇ। ਇਸ ਆਪਣੇ ਟੈਲੀਵੀਜ਼ਨ ਤੋਂ ਹੁਣ ਘਰ ਘਰ ਕਜੀਏ ਪੈਂਦੇ ਨੇ। ਘਰ ਵਾਲੀ ਨਿਆਣੇ ਇੱਕ ਪਾਸੇ, ਇੱਕ ਪਾਸੇ ਕੱਲਾ ਫੱਕਰ ਹੈ। ਹੁਣ ਮਾਨ ਮਰਾੜਾਂ ਵਾਲੇ ਦੇ ਘਰ ਇਸੇ ਗੱਲ ਦੀ ਟੱਕਰ ਹੈ। ਬੜਿਆਂ ਨੂੰ ਚੇਟਕ ਲਾਵਾਂਗੇ, ਕਈਆਂ ਦੀ ਕਣਕ ਪਕਾਵਾਂਗੇ, ਘਰ ਸੱਦ ਕੇ ਫਿਲਮ ਦਿਖਾਵਾਂਗੇ। ਜਿਹੜੇ ਮੁੰਡੇ ਖੈਸ਼ਾਂ ਰੱਖਦੇ ਨੇ ਹੀਰੋ ਦੇ ਰੋਲ ਦੀਆਂ, ਮੈਨੂੰ ਟੈਲੀਵੀਜ਼ਨ ਲੈ ਦੇ ਵੇ, ਤਸਵੀਰਾਂ ਬੋਲਦੀਆਂ। ਮੈਨੂੰ ਟੈਲੀਵੀਜ਼ਨ ਲੈ ਦੇ ਵੇ, ਤਸਵੀਰਾਂ ਬੋਲਦੀਆਂ।